ਕੇਸੋ ਰਾਏ ਦੀ ਗੱਲ ਸੁਣ ਕੇ ਜਾਨੀ ਚੋਰ ਕੀ ਕਹਿੰਦਾ ਹੈ, ਆਓ ਸੁਣੀਏ। ਜਾਨੀ ਆਖਦਾ ਐਸਿਆਂ ਮਾਪਿਆਂ ਦਾ, ਚਾਚਾ ਮੇਰਿਆ ਪਕੜਨਾ ਚਰਨ ਚੰਗਾ। ਕੌੜਾ ਬੋਲ ਵੀ ਦੇਣ ਜੋ ਬੋਲ ਮੂੰਹੋਂ, ਤਾਂ ਵੀ ਸੀਸ ਤੇ ਵਾਕ ਹੈ ਧਰਨ ਚੰਗਾ। ਸੇਵਾ ਬੰਦਗੀ ਰੱਜ ਕਮਾਏ ਲਈਏ, ਦੁੱਖ ਸੁੱਖ ਨੂੰ ਜਾਨ ਤੋਂ ਜਰਨ ਚੰਗਾ। ਦਿੱਤਾ ਜਾਵੰਦਾ ਮਾਈ ਤੇ ਬਾਪ ਦਾ ਨਾਂ, ਇਹੋ ਆਖਦੇ ਚਾਰ ਹੀ ਵਰਨ ਚੰਗਾ। ਐਸੇ ਮਾਪਿਆਂ ਦੀ ਨਹੀਂ ਰੀਸ ਹੋਵੇ, ਇਹਨਾਂ ਵਾਸਤੇ ਦੁੱਖ ਵੀ ਭਰਨ ਚੰਗਾ। ਆਪ ਜੈਸਿਆਂ ਦੀ ਨਹੀਂ ਗੱਲ ਚਾਚਾ, ਤੁਹਾਡੇ ਵਰਗਿਆਂ ਤੋਂ ਨਿੱਤ ਡਰਨ ਚੰਗਾ। ਪਿਤਾ ਸ਼ਤਰੂ ਲਵੇ ਉਧਾਰ ਜਿਹੜਾ, ਐਸੇ ਪਿਤਾ ਕੋਲੋਂ ਦੂਰ ਟਰਨ ਚੰਗਾ। ਮਾਤਾ ਸ਼ਤਰੂ ਜੋ ਬੇਵਚਾਰਨੀ ਹੋ, ਇਸ ਦੁੱਖ ਤੋਂ ਭਾਗਦਾ ਹਰਨ ਚੰਗਾ। ਹੋਵੇ ਸ਼ਤਰੂ ਸ਼ਕਲ ਦੀ ਨਾਰ ਸੋਹਣੀ, ਪਾਉਣਾ ਉਸ ਤੇ ਨਹੀਂ ਸਵਰਨ ਚੰਗਾ। ਪੁੱਤ ਸ਼ਤਰੂ ਅਕਲ ਦਾ ਢੇਰ ਹੋਵੇ, ਰਾਜਨੀਤ ਨੇ ਰੱਖਿਆ ਪਰਨ ਚੰਗਾ। ਸੱਚ ਆਖਦੇ ਵੇਦ ਪੁਰਾਨ ਸਾਰੇ, ਪੈਰ ਮਾਪਿਆਂ ਦੇ ਸੀਸ ਧਰਨ ਚੰਗਾ। ਬੁਰੇ ਮਾਪਿਆਂ ਨਾਲੋਂ ਕਿਸ਼ੋਰ ਚੰਦਾ, ਜਿਉਂਦੇ ਜੱਗ ਦੇ ਲਈ ਜੋ ਮਰਨ ਚੰਗਾ। ਜਿਉਂਦੇ ਜੱਗ ਦੇ ਲਈ ਜੋ ਮਰਨ ਚੰਗਾ। ਜਾਨੀ ਹੱਸ ਕੇ ਆਖਦਾ ਫੇਰ ਮੂੰਹੋਂ, ਅਗਰ ਸੱਚੀਆਂ ਮੂੰਹੋਂ ਕਹਾਂਵਦੇ ਜੀ। ਪੁੱਤ ਬੁਰੇ ਨਾ ਬੁਰੇ ਜੋ ਹੋਣ ਮਾਪੇ, ਕੰਡੇ ਬੀਜਦੇ ਦੁੱਖ ਨੂੰ ਪਾਵੰਦੇ ਜੀ। ਬੱਚੇ ਹੁੰਦਿਆਂ ਨੂੰ ਪੁੱਠੇ ਸਬਕ ਦਿੰਦੇ, ਗੰਦੀ ਗੱਲ ਨੂੰ ਠੀਕ ਸਿਖਾਵੰਦੇ ਜੀ। ਪਹਿਲਾਂ ਰੱਖਦੇ ਲਾਡਲਾ ਪੁੱਤ ਤਾਈਂ, ਨੇਕ ਬਾਤ ਕੋ ਨਾ ਸਮਝਾਵੰਦੇ ਜੀ। ਦਿਨੋਂ ਦਿਨ ਹੀ ਭੈੜੀਆਂ ਕਰੇ ਗੱਲਾਂ, ਨਹੀਂ ਵਿੱਦਿਆ ਉਸੇ ਪੜ੍ਹਾਵੰਦੇ ਜੀ। ਪਹਿਲਾਂ ਦਿਲੋਂ ਨਾ ਸੋਚਦੇ ਬਾਤ ਕੋਈ, ਪਿੱਛੋਂ ਦੁੱਖੜੇ ਪਏ ਉਠਾਵੰਦੇ ਜੀ। ਜੈਸੀ ਮੱਤ ਹੋਵੇ ਵੈਸੀ ਕਰੇ ਸੇਵਾ, ਪਿੱਛੋਂ ਪੁੱਤਰਾਂ ਨੂੰ ਦੋਸ਼ ਲਾਵੰਦੇ ਜੀ।
ਇੱਕ ਹੋਣ ਮਾਪੇ ਐਸੇ ਜੱਗ ਉੱਤੇ, ਵਾਧ ਘਾਟ ਨਾ ਚਿੱਤ ਤੇ ਲਿਆਵੰਦੇ ਜੀ। ਚਾਹੇ ਹੋਏ ਕੁਲੱਖਣੀ ਮਾਤ ਕਿੰਨੀ, ਪੁੱਤ ਫੇਰ ਵੀ ਉਸ ਨੂੰ ਭਾਵੰਦੇ ਜੀ। ਹੋ ਪਿਤਾ ਵਿਸ਼ੇ ਦੇ ਵਿੱਚ ਗਲਤਾਨ ਹੋ ਜੇ, ਪਿਤਾ ਵਿਸ਼ੇ ਦੇ ਵਿੱਚ ਗਲਤਾਨ ਹੋ ਜੇ, ਕਿਹੜੇ ਹੋਰ ਸੂਰਮੇ ਹੋਰ ਹਟਾਵੰਦੇ ਜੀ। ਪਿਤਾ ਵਿਸ਼ੇ ਦੇ ਵਿੱਚ ਗਲਤਾਨ ਹੋ ਜੇ, ਕਿਹੜੇ ਸੂਰਮੇ ਹੋਰ ਹਟਾਵੰਦੇ ਜੀ। ਨਹੀਂ ਜਾਤ ਕੋ ਜਾਤ ਨੂੰ ਮੂਲ ਦੇਖੇ, ਘਰ ਜਾਵੰਦਾ ਫੇਰ ਤਮਾਮ ਦੇ ਜੀ। ਪਰ ਇਸਤਰੀ ਨਾਲ ਪ੍ਰੇਮ ਰੱਖੇ, ਆਖੇ ਲੱਗਦਾ ਚੰਦਰਾ ਬਾਮ ਦੇ ਜੀ। ਫੇਰ ਚਾਹੇ ਨਾ ਦੇਖਿਆ ਪੁੱਤਰਾਂ ਨੂੰ, ਪੁੱਤ ਫਿਰਨ ਚਾਹੇ ਧੱਕੇ ਖਾਵੰਦੇ ਜੀ। ਟਿੱਕਾ ਸਿਆਹੀ ਦਾ ਲੱਗਦਾ ਵਿੱਚ ਮੱਥੇ, ਨਹੀਂ ਉਸ ਦਾ ਖਿਆਲ ਦੌੜਾਵੰਦੇ ਜੀ। ਅਗਰ ਆਪ ਜੈਸੇ ਚਾਚਾ ਹੋਣ ਮਾਪੇ, ਅਗਰ ਆਪ ਜੈਸੇ ਚਾਚਾ ਹੋਣ ਮਾਪੇ, ਜਿਹੜੇ ਲਾਜ ਦੇ ਦਾਗ ਉਡਾਵੰਦੇ ਜੀ। ਬੁਰੇ ਮਾਪਿਆਂ ਦਾ ਕੋਈ ਲੋੜ ਹੈ ਨਹੀਂ, ਅਸੀਂ ਝੂਠ ਕੋ ਨਹੀਂ ਅਲਾਵੰਦੇ ਜੀ। ਬੁਰੇ ਮਾਪਿਆਂ ਦੀ ਕੋਈ ਲੋੜ ਹੈ ਨਹੀਂ, ਅਸੀਂ ਝੂਠ ਕੋ ਨਹੀਂ ਮਲਾਵੰਦੇ ਜੀ। ਨਾਲੇ ਦੇਣ ਔਲਾਦ ਨੂੰ ਤਾਰ ਹੱਥੀਂ, ਪਿੱਛੋਂ ਆਪ ਸੁਰਧਾਮ ਸਿਧਾਵੰਦੇ ਜੀ। ਤੁਹਾਡੇ ਬੈਠਿਆਂ ਤੇ ਸਾਨੂੰ ਸੋਚ ਹੈ ਨਾ, ਕਰੋ ਕਾਮ ਸੋਈ ਦਿਲ ਚਾਹਵੰਦੇ ਜੀ। ਤੁਸੀਂ ਤਾਰਨੇ ਜੋਗ ਕਿਸ਼ੋਰ ਚੰਦਾ, ਕਰੋ ਕਾਮ ਨੂੰ ਨਾਮ ਲੈ ਰਾਮ ਦੇ ਜੀ। ਤੁਸੀਂ ਤਾਰਨੇ ਜੋਗ ਕਿਸ਼ੋਰ ਚੰਦਾ, ਕਰੋ ਕਾਮ ਨੂੰ ਨਾਮ ਲੈ ਰਾਮ ਦੇ ਜੀ।